ਪੰਜਾਬ ਸਕੂਲ ਸਿੱਖਿਆ ਬੋਰਡ ਦੇ 12ਵੀਂ ਜਮਾਤ ਦੇ ਆਏ ਨਤੀਜਿਆਂ ਵਿੱਚ ਬਰਨਾਲਾ ਜ਼ਿਲ੍ਹੇ ਦੇ ਇੱਕ ਮਜ਼ਦੂਰ ਪਰਿਵਾਰ ਦੀ ਲੜਕੀ ਨੇ ਮੈਰਿਟ ਲਿਸਟ ਵਿੱਚ ਆ ਕੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕੀਤਾ ਹੈ। ਇਹ ਪ੍ਰਾਪਤੀ ਬਰਨਾਲਾ ਦੇ ਪਿੰਡ ਸ਼ਹਿਣਾ ਦੇ ਸਰਕਾਰੀ ਸਕੂਲ ਵਿੱਚ ਪੜ੍ਹਦੀ ਵਿਦਿਆਰਥਣ ਸ਼ਹਿਨਾਜ਼ ਨੇ ਹਾਸਲ ਕੀਤਾ ਹੈ। ਇਸ ਬੱਚੀ ਨੇ 500 ਵਿੱਚੋਂ 494 ਅੰਕ ਹਾਸਲ ਕਰਕੇ ਪੂਰੇ ਪੰਜਾਬ ਵਿੱਚ 5ਵਾਂ ਸਥਾਨ ਹਾਸਲ ਕੀਤਾ ਹੈ। ਸ਼ਹਿਨਾਜ਼ ਦੇ ਪਿਤਾ ਕਿਰਾਏ ਵਾਲੀ ਰੇਹੜੀ ਦਾ ਕੰਮ ਕਰਦੇ ਹਨ। ਬੱਚੀ ਦੀ ਇਸ ਪ੍ਰਾਪਤੀ ਨਾਲ ਸਮੁੱਚੇ ਪਰਿਵਾਰ, ਸ਼ਹਿਣਾ ਨਿਵਾਸੀ ਅਤੇ ਉਸ ਦੇ ਅਧਿਆਪਕ ਮਾਣ ਮਹਿਸੂਸ ਕਰ ਰਹੇ ਹਨ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸ਼ਹਿਣਾ ਬਰਨਾਲਾ ਦੀ ਵਿਦਿਆਰਥਣ ਹਾਂ। ਮੇਰਾ ਪੰਜਾਬ ਦੀ ਮੈਰਿਟ ਵਿੱਚੋਂ 5ਵਾਂ ਰੈਂਕ ਆਇਆ ਹੈ। ਇਸ ਦਾ ਕ੍ਰੈਡਿਟ ਮੈਂ ਆਪਦੇ ਅਧਿਆਪਕਾਂ, ਪੰਚਾਇਤ ਨੂੰ ਅਤੇ ਸਾਰੇ ਆਪਣੇ ਮਾਪਿਆਂ ਨੂੰ ਦੇਣਾ ਚਾਹੁੰਦੀ ਹਾਂ। ਮੈਂ ਪੋਲੀਟੀਕਲ ਸਾਇੰਸ ਦੀ ਵਿਦਿਆਰਥਣ ਹਾਂ ਅਤੇ ਮੈਂ ਜੁਡੀਸ਼ਰੀ ਵਿੱਚ ਜਾਣਾ ਚਾਹੁੰਦੀ ਹਾਂ। ਇਸ ਲਈ ਮੈਂ BA LLB integrated course ਵਿੱਚ ਐਡਮਿਸ਼ਨ ਕਰਵਾ ਰਹੀ ਹਾਂ।
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਇਹਦੀ ਬੱਚੇ ਦੀ ਮਿਹਨਤ ਆ ਔਰ ਸਕੂਲ ਦੇ ਸਟਾਫ ਦੀ ਬਹੁਤ ਸਪੋਰਟ ਆ, ਪਿੰਡ ਦੀ ਬਹੁਤ ਸਪੋਰਟ ਕਰਕੇ ਵੀਰੇ ਇੰਨੇ ਵਧੀਆ ਨੰਬਰ ਆ ਗਏ। ਅੱਗੇ ਕੁੜੀ ਦਾ ਡਰੀਮ ਤਾਂ ਵੀਰੇ ਜੱਜ ਬਣਨ ਦਾ, ਬਾਕੀ ਇਹਦੇ ਕਿਸਮਤ ਦੀਆਂ ਗੱਲਾਂ, ਸਾਡੇ ਵੱਲੋਂ ਪੂਰਾ ਸਾਥ ਹੈ ਇਹਦਾ। ਮੈਂ ਤਾਂ ਵੀਰੇ ਇੱਕ ਮੋਟਰਸਾਈਕਲ ਵਾਲੀ ਰੇਹੜੀ ਕਿਰਾਏ 'ਤੇ ਚਲਾਉਂਦਾ, ਬਸ ਵਧੀਆ ਟਾਈਮ ਪਾਸ ਘਰ ਦਾ ਹੋਈ ਜਾਂਦਾ।
ਸਾਡੀ ਵਿਦਿਆਰਥਣ ਸ਼ਹਿਨਾਜ਼, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸ਼ਹਿਣਾ, ਜ਼ਿਲ੍ਹਾ ਬਰਨਾਲਾ ਨੇ 12ਵੀਂ ਜਮਾਤ ਦੀ ਪ੍ਰੀਖਿਆ ਵਿੱਚੋਂ 495 ਅੰਕ 500 ਦੇ ਵਿੱਚੋਂ ਪ੍ਰਾਪਤ ਕਰਕੇ ਪੰਜਾਬ ਦੇ ਵਿੱਚੋਂ 5ਵਾਂ ਸਥਾਨ ਪ੍ਰਾਪਤ ਕੀਤਾ ਔਰ ਇਹ ਸਾਡੀ ਵਿਦਿਆਰਥਣ ਦੀ ਵਿਲੱਖਣ ਪ੍ਰਾਪਤੀ ਹੈ। ਸਰਕਾਰੀ ਸਕੂਲ ਦੀ ਇਕੱਲੀ ਵਿਦਿਆਰਥਣ ਹੈ ਜਿਹੜੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਮੈਰਿਟ ਦੇ ਵਿੱਚ ਆਈ ਹੈ ਔਰ ਇਹ ਵਿਦਿਆਰਥਣ ਨੈਟਬਾਲ ਦੀ ਜਿਹੜੀ ਸਪੋਰਟਸ ਕੋਟੇ ਦੀ ਵਿਦਿਆਰਥਣ ਆ, ਜਿਹਦੇ ਪਿੱਛੇ ਸਰਦਾਰ ਭੁਪਿੰਦਰ ਸਿੰਘ ਜੀ ਦੀ ਬਹੁਤ ਵੱਡੀ ਦੇਣ ਆ। ਔਰ ਇਸ ਦੇ ਨਾਲ ਹੀ ਮੈਂ ਦੱਸਣਾ ਚਾਹੂੰਗਾ ਕਿ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸ਼ਹਿਣਾ ਜ਼ਿਲ੍ਹਾ ਬਰਨਾਲੇ ਦਾ ਇਕੱਲਾ ਸਕੂਲ ਆ ਜਿਹੜਾ ਪਿੰਡ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ ਸ਼ਹਿਣਾ ਦੇ ਸਹਿਯੋਗ ਨਾਲ, ਪੁੱਤਰੀ ਪਾਠਸ਼ਾਲਾ ਕਮੇਟੀ ਦੇ ਸਹਿਯੋਗ ਦੇ ਨਾਲ ਫੁੱਲੀ ਏਸੀ ਸਕੂਲ ਆ ਤੇ ਇਸ ਸਕੂਲ ਦੀਆਂ ਲਗਾਤਾਰ ਮੈਰਿਟਾਂ, ਇਸ ਵਾਰੇ ਪੰਜਵੀਂ ਵਾਰ ਲਗਾਤਾਰ 12ਵੀਂ ਜਮਾਤ ਦੀ ਮੈਰਿਟ ਜਿਹੜੀ ਸਾਨੂੰ ਪ੍ਰਾਪਤ ਹੋਈ ਹੈ। ਇਸ ਦੇ ਲਈ ਮੈਂ ਸਮੂਹ ਸ਼ਹਿਣਾ ਵਾਸੀਆਂ ਨੂੰ ਬਹੁਤ ਬਹੁਤ
ਤੇ ਮੈਂ ਸਭ ਤੋਂ ਪਹਿਲਾਂ ਤਾਂ ਇਸ ਸਕੂਲ ਦੇ ਮੁਖੀ ਜਿਹੜੇ ਹੈਗੇ ਪਰਮਿੰਦਰ ਸਿੰਘ ਜੀ ਤੇ ਇਹਨਾਂ ਦੇ ਜਿਹੜੇ ਸਮੂਹ ਸਟਾਫ ਹੈ, DO Barnala, deputy DO secondary, ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਸ਼ਹਿਨਾਜ਼ ਨੇ ਪੂਰੇ ਪੰਜਾਬ ਦੇ ਵਿੱਚੋਂ 5th rank ਜਿਹੜਾ ਹੈ 495 ਮਾਰਕਸ ਆਊਟ ਆਫ 500 ਪ੍ਰਾਪਤ ਕੀਤੇ ਨੇ। ਤੇ ਇੱਕ ਬੜੇ ਮਾਣ ਵਾਲੀ ਗੱਲ ਹੈ ਕਿ ਸਰਕਾਰੀ ਸਕੂਲ ਦੀ ਬੱਚੀ ਨੇ ਇੰਨਾ ਵਧੀਆ ਨਤੀਜਾ ਸਾਡੇ ਵਾਸਤੇ ਲੈ ਕੇ ਆਈ ਹੈ ਤੇ ਸਾਡੇ ਜ਼ਿਲ੍ਹੇ ਵਾਸਤੇ ਬਹੁਤ ਮਾਣ ਦੀ ਗੱਲ ਹੈ। ਉਸ ਤੋਂ ਵੀ ਮਾਣ ਦੀ ਗੱਲ ਹੈ ਕਿ ਜਿਹੜੀ ਇਹ ਲੜਕੀ ਹੈ, ਸਪੋਰਟਸ ਨਾਲ ਵੀ ਜੁੜੀ ਹੋਈ ਹੈ। ਇਹਨੇ ਗੋਲਡ ਮੈਡਲ ਸਪੋਰਟਸ ਦੇ ਵਿੱਚ ਵੀ ਪ੍ਰਾਪਤ ਕੀਤਾ ਹੈ ਤੇ ਇਹਨੇ ਇੱਕ ਮਿਸਾਲ ਦੱਸ ਦਿੱਤੀ ਹੈ ਲੋਕਾਂ ਨੂੰ ਕਿ ਜਿਹੜੀ ਲੜਕੀਆਂ ਹੈ, ਉਹ ਕਿਤੇ ਵੀ ਤੇ ਕਿਸੇ ਵੀ ਫੀਲਡ 'ਚ ਮੁੰਡਿਆਂ ਨਾਲੋਂ ਘੱਟ ਨਹੀਂ ਹਨ। ਤੇ ਮੈਂ ਇੱਕ ਵਾਰੀ ਫੇਰ ਸਮੂਹ ਸਟਾਫ ਨੂੰ ਤੇ ਇਹਨਾਂ ਦੇ ਮੁਖੀ ਹੈ ਜਿਹੜੇ ਪਰਮਿੰਦਰ ਸਿੰਘ ਜੀ, ਇਹਨਾਂ ਨੂੰ ਵਧਾਈ ਦਿੰਦਾ ਕਿ ਇੰਨਾ ਵਧੀਆ ਨਤੀਜਾ ਜਿਹੜਾ ਹੈਗਾ ਸਕੂਲ ਦਾ ਆਇਆ ਹੈ ਤੇ ਬੱਚੀ ਨੂੰ ਵੀ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ।